ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸਾਡੀ ਛੇਵੀਂ, ਵਿਸ਼ਾ ਹੈ ਪੰਜਾਬੀ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਉੱਤਰ। ਕਹਿੰਦੇ ਦਿੱਤੇ ਹੋਏ ਪੋਸਟਰ ਨੂੰ ਪੜ੍ਹੋ ਤੇ 1 ਤੋਂ 5 ਤੱਕ ਦੇ ਪ੍ਰਸ਼ਨਾਂ ਦੇ ਉੱਤਰ ਦਿਓ। ਇੱਕ ਪੋਸਟਰ ਹੈ, ਇਸ ਨੂੰ ਪੜ੍ਹਨਾ ਹੈ ਤੇ ਫਿਰ ਪ੍ਰਸ਼ਨਾਂ ਦੇ ਉੱਤਰ ਇਸ ਪੈਰੇ ਵਿੱਚੋਂ ਤੁਸੀਂ ਦੇਣੇ ਹਨ। ਹਾਂਜੀ, ਕੀ ਹੈ? ਸਿਹਤਮੰਦ ਵੈਜੀਟੇਬਲ ਪੈਨਕੇਕ ਵਿਅੰਜਨ। ਸਿਹਤਮੰਦ, ਹੈਲਦੀ ਜਿਹਨੂੰ ਤੁਸੀਂ ਕਹਿੰਦੇ, ਵੈਜੀਟੇਬਲ ਸਬਜ਼ੀਆਂ ਵਾਲਾ ਪੈਨਕੇਕ ਬਣਾਉਣ ਦੀ ਵਿਧੀ ਇਹ ਦੱਸਿਓ। ਸਮੱਗਰੀ, ਸਮੱਗਰੀ ਦਾ ਮਤਲਬ ਹੈ ਕਿ ਸਾਨੂੰ ਚੀਜ਼ਾਂ ਕਿਹੜੀਆਂ ਕਿਹੜੀਆਂ ਚਾਹੀਦੀਆਂ ਹਨ। ਛੋਲਿਆਂ ਦਾ ਆਟਾ, ਹਲਦੀ, ਕੱਟੇ ਹੋਏ ਪਿਆਜ਼, ਟਮਾਟਰ, ਹਰੀ ਮਿਰਚ, ਲੂਣ, ਤੇਲ ਅਤੇ ਪਾਣੀ। ਇਹ ਚੀਜ਼ਾਂ ਸਾਡੇ ਕੋਲ ਹੋਣੀਆਂ ਚਾਹੀਦੀਆਂ ਹਨ। ਅਤੇ ਬਣਾਉਣ ਦਾ ਢੰਗ ਕੀ ਹੈ? ਬਣਾਉਣ ਦਾ ਢੰਗ ਜਾਂ ਤਰੀਕਾ ਕੀ ਹੈ? ਇੱਕ ਕਟੋਰੀ ਵਿੱਚ 4 ਚਮਚ ਛੋਲਿਆਂ ਦਾ ਆਟਾ, ਥੋੜ੍ਹਾ ਜਿਹਾ ਨਮਕ ਅਤੇ ਅੱਧਾ ਚਮਚਾ ਹਲਦੀ ਮਿਲਾ ਲਓ। ਦੂਸਰਾ, 100 ਮਿਲੀਲੀਟਰ ਪਾਣੀ ਪਾ ਕੇ ਸਾਰੀਆਂ ਚੀਜ਼ਾਂ ਨੂੰ ਮੁਲਾਇਮ ਗੁੰਨ ਲਓ। ਤੀਜਾ, ਇੱਕ ਛੋਟਾ ਪਿਆਜ਼, ਇੱਕ ਛੋਟਾ ਟਮਾਟਰ, ਇੱਕ ਹਰੀ ਮਿਰਚ ਲਓ ਅਤੇ ਇਹਨਾਂ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਓ। ਚੌਥਾ, ਗੁੰਨੀ ਹੋਈ ਸਮੱਗਰੀ ਵਿੱਚ ਕੱਟੀਆਂ ਹੋਈਆਂ ਸਬਜ਼ੀਆਂ ਨੂੰ ਪੀਸ ਕੇ ਮਿਲਾਓ। ਪੰਜਵਾਂ, ਇੱਕ ਕੜਾਹੀ ਨੂੰ ਗਰਮ ਕਰੋ ਤੇ ਇਸ ਨੂੰ ਤੇਲ ਲਗਾਓ। ਛੇਵਾਂ, ਕੜਾਹੀ ਵਿੱਚ ਗੁੰਨੀ ਹੋਈ ਸਮੱਗਰੀ ਪਾ ਲਓ। ਸੱਤਵਾਂ, ਪੈਨਕੇਕ ਨੂੰ ਦੋਹਾਂ ਪਾਸਿਆਂ ਤੋਂ ਸੁਨਹਿਰੀ ਭੂਰੇ ਹੋਣ ਤੱਕ ਪਕਾਓ, ਕ੍ਰਿਸਪੀ ਲੱਗਦਾ ਹੈ, ਫਿਰ ਠੀਕ ਹੈ। ਅੱਠਵਾਂ, ਇਸ ਨੂੰ ਧਨੀਆ ਅਤੇ ਟਮਾਟਰ ਦੀ ਬਣੀ ਚਟਣੀ ਨਾਲ ਪਰੋਸੋ। ਸਿਹਤਮੰਦ ਭੋਜਨ ਦਾ ਆਨੰਦ ਮਾਣੋ। ਠੀਕ ਹੈ ਜੀ, ਇਹ ਸਿਹਤਮੰਦ ਵੈਜੀਟੇਬਲ ਪੈਨਕੇਕ ਬਣਾਉਣ ਦਾ ਤਰੀਕਾ ਦੱਸਿਆ ਹੋਇਆ ਹੈ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਹਨ, ਕਿੱਦਾਂ ਪਾਉਣੀਆਂ ਹਨ, ਕੀ ਉਹਦਾ ਤਰੀਕਾ ਹੈ। ਹਾਂਜੀ, ਹੁਣ ਪ੍ਰਸ਼ਨਾਂ ਦੇ ਉੱਤਰ ਅਸੀਂ ਦੇਣੇ ਹਨ। ਕਹਿੰਦੇ ਵਧੀਆ ਦਿੱਖ ਬਣਾਉਣ ਲਈ ਕਿਹੜੀ ਸਮੱਗਰੀ ਮਿਲਾਈ ਜਾਂਦੀ ਹੈ? ਕਿ ਕੋਈ ਵੀ ਖਾਣਾ ਜਾਂ ਕੋਈ ਪਕਵਾਨ ਆ, ਤੁਸੀਂ ਕੋਈ ਵਿਅੰਜਨ ਬਣਾਉਂਦੇ ਆ ਤਾਂ ਉਹਨੂੰ ਸੋਹਣਾ ਦੇਖੋ ਦੀ ਸੋਹਣੀ ਵੀ ਉਹ ਦੇਖਣ ਵਿੱਚ ਸੋਹਣੀ ਲੱਗੇ, ਕਿਹੜੀ ਸਮੱਗਰੀ ਮਿਲਾਉਂਦੇ ਆ? ਧਨੀਆ, ਤੇਲ, ਹਲਦੀ ਜਾਂ ਮੱਖਣ? ਤੇਲ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਕਿਸੇ ਵੀ ਵਿਅੰਜਨ ਨੂੰ ਬਣਾਉਣ ਦੇ ਸ਼ੁਰੂਆਤ ਵਿੱਚ ਪਾਇਆ ਜਾਂਦਾ ਆ। ਹਲਦੀ ਜਿਹੜੀ ਹੈਗੀ ਉਹਨੂੰ ਰੰਗ ਦੇਣ ਲਈ ਪਾਈ ਜਾਂਦੀ ਆ। ਮੱਖਣ ਆਪਾਂ ਆਪਣੇ ਸਵਾਦ ਅਨੁਸਾਰ ਪਾਉਂਦੇ ਹਾਂ। ਅਤੇ ਵਧੀਆ ਦਿਖਾਉਣ ਲਈ ਕੀ ਪਾਉਂਦੇ ਹੈਗੇ ਅਸੀਂ? ਇਹਦਾ ਜਿਹੜਾ ਹੈਗਾ ਆ ਜਵਾਬ ਆ, ਦੇਖੋ ਜੀ, ਕਹਿੰਦੇ ਕਿ ਧਨੀਆ ਅਤੇ ਟਮਾਟਰ ਦੀ ਚਟਣੀ ਨਾਲ ਪਰੋਸੋ। ਜਦੋਂ ਇਹ ਬਣ ਗਿਆ ਉਦੋਂ ਇਹਦੇ ਉੱਤੇ ਧਨੀਆ ਪਾਓ, ਹੈ ਨਾ। ਇਹਦੇ ਨਾਲ ਕੀ ਹੁੰਦਾ ਹੈ ਕਿ ਦੇਖਣ ਦੇ ਵਿੱਚ ਪਕਵਾਨ ਜਿਹੜਾ ਹੈਗਾ, ਕੋਈ ਵੀ ਸਮੱਗਰੀ ਵਿਅੰਜਨ ਆ, ਉਹ ਸੋਹਣਾ ਲੱਗਦਾ ਹੈ। ਇਸ ਲਈ ਇਸ ਦਾ ਪਹਿਲਾ ਆਪਸ਼ਨ ਜਿਹੜਾ ਸਹੀ ਹੈਗਾ ਆ ਕਿ ਕਿਸੇ ਵੀ ਵਿਅੰਜਨ ਨੂੰ ਸੋਹਣਾ ਬਣਾਉਣ ਦੇ ਲਈ, ਉਹਦੀ ਦਿੱਖ ਸੋਹਣੀ ਬਣਾਉਣ ਲਈ ਉਹਦੇ ਵਿੱਚ ਧਨੀਆ ਪਾਇਆ ਜਾਂਦਾ ਹੈ। ਦੂਸਰਾ ਪ੍ਰਸ਼ਨ ਹੈ, ਵਿਅੰਜਨ ਵਿੱਚ ਜਿਹੜਾ ਅਸੀਂ ਆਹ ਪਕਵਾਨ ਤਿਆਰ ਕੀਤਾ, ਇਸ ਵਿੱਚ ਕਿਸ ਸਮੱਗਰੀ ਦਾ ਸਹੀ ਮਾਪ ਨਹੀਂ ਹੈ? ਚਾਰ ਆਪਸ਼ਨ ਦਿੱਤੇ ਹਨ, ਟਮਾਟਰ, ਨਮਕ, ਹਲਦੀ ਤੇ ਮਿਰਚ। ਸਹੀ ਮਾਪ ਦਾ ਮਤਲਬ ਹੈਗਾ ਕਿ ਇੱਕ ਕਰੈਕਟ ਮਾਪ ਨਹੀਂ ਦਿੱਤਾ, ਵੀ ਪੂਰਾ ਨਹੀਂ ਦੱਸਿਆ ਵੀ ਅਸੀਂ ਇਹ ਕਿੰਨਾ ਪਾਉਣਾ ਆ। ਠੀਕ ਹੈ ਜੀ, ਕਿਹੜੀ ਚੀਜ਼ ਹੈ ਜਿਹਦੀ ਅਸੀਂ ਸਹੀ ਤਰੀਕੇ ਨਾਲ ਨਾਪ ਇਹਦੇ ਵਿੱਚ ਨਹੀਂ ਦੱਸਿਆ ਗਿਆ? ਦੇਖੋ, ਕਹਿੰਦਾ 4 ਚਮਚ ਛੋਲਿਆਂ ਦਾ ਆਟਾ, ਇਹਦੀ ਗਿਣਤੀ ਦੱਸਤੀ, ਅੱਧਾ ਚਮਚ ਹਲਦੀ, ਇਹਦੀ ਵੀ ਗਿਣਤੀ ਦੱਸਤੀ, ਪਿਆਜ਼ ਦੀ ਵੀ ਦੱਸਤਾ ਵੀ ਇੱਕ ਪਾਉਣਾ, ਟਮਾਟਰ ਵੀ ਦੱਸਤਾ ਇੱਕ ਪਾਉਣਾ, ਮਿਰਚ ਵੀ ਦੱਸਤੀ ਇੱਕ ਪਾਉਣੀ। ਨਮਕ ਦਾ ਕੀ ਲਿਖਿਆ ਆ? ਥੋੜ੍ਹਾ ਜਿਹਾ ਨਮਕ। ਨਮਕ ਕੀ ਆ? ਥੋੜ੍ਹਾ ਜਿਹਾ, ਮਤਲਬ ਤੁਹਾਨੂੰ ਆਪਣੀ ਮਰਜ਼ੀ ਦੇ ਹਿਸਾਬ ਦੇ ਨਾਲ ਤੁਸੀਂ ਜਿਹੜਾ ਹੈਗਾ ਨਮਕ ਪਾਉਣਾ ਹੈ। ਮਤਲਬ ਉਹਦਾ ਸਹੀ ਮਾਪ ਨਹੀਂ ਦੱਸਿਆ ਵੀ ਇੱਕ ਚਮਚਾ ਪਾਉਣਾ, ਦੋ ਚਮਚੇ ਪਾਉਣੇ ਆ, ਥੋੜ੍ਹਾ। ਠੀਕ ਹੈ, ਇਹਦਾ ਹੁਣ ਸਹੀ ਜਵਾਬ ਜਿਹੜਾ ਹੈਗਾ ਆ ਦੂਸਰਾ ਨਮਕ। ਨਮਕ ਦਾ ਸਹੀ ਮਾਪ ਨਹੀਂ ਦੱਸਿਆ ਗਿਆ ਹੈ। ਤੀਸਰਾ ਪ੍ਰਸ਼ਨ ਹੈ ਸਾਡੇ ਕੋਲ, ਸਾਨੂੰ ਕੜਾਹੀ ਵਿੱਚ ਗੁੰਨੀ ਸਮੱਗਰੀ ਨੂੰ ਕਦੋਂ ਪਾਉਣਾ ਚਾਹੀਦਾ ਹੈ? ਜਿਹੜੀਆਂ ਚੀਜ਼ਾਂ ਅਸੀਂ ਗੁੰਨ ਲਈਆਂ, ਉਹਨੂੰ ਕੜਾਹੀ 'ਚ ਕਦੋਂ ਪਾਉਣਾ? ਕੜਾਹੀ ਨੂੰ ਗਰਮ ਕਰਨ ਤੋਂ ਪਹਿਲਾਂ, ਗਰਮ ਕੜਾਹੀ ਨੂੰ ਤੇਲ ਲਗਾਉਣ ਤੋਂ ਬਾਅਦ, ਕੜਾਹੀ ਨੂੰ ਗਰਮ ਕਰਨ ਤੋਂ ਬਾਅਦ, ਗਰਮ ਕੜਾਹੀ ਨੂੰ ਧੋਣ ਤੋਂ ਬਾਅਦ। ਧੋਣ ਤੋਂ ਬਾਅਦ ਥੋੜ੍ਹੀ ਪਾਵਾਂਗੇ ਅਸੀਂ। ਠੀਕ ਹੈ ਜੀ, ਅਤੇ ਕੜਾਹੀ ਨੂੰ ਗਰਮ ਕਰਨ ਤੋਂ ਪਹਿਲਾਂ ਵੀ ਨਹੀਂ ਪਾਵਾਂਗੇ, ਠੰਡੀ ਕੜਾਹੀ 'ਚ ਤਾਂ ਚੀਜ਼ ਅਸੀਂ ਪਾ ਹੀ ਨਹੀਂ ਸਕਦੇ। ਤੇਲ ਲਗਾਉਣ ਤੋਂ ਬਾਅਦ ਵੀ ਨਹੀਂ, ਤੇਲ ਤਾਂ ਪਹਿਲਾਂ ਗਰਮ ਕਰਾਂਗੇ, ਫਿਰ ਹੀ ਤੇਲ ਲਗਾਵਾਂਗੇ ਨਾ। ਅਤੇ ਇਹ ਜਿਹੜਾ ਆਪਸ਼ਨ ਹੈਗਾ ਆ ਤੁਹਾਡਾ ਸੀ ਜਿਹੜਾ ਹੈਗਾ ਆ ਕਿ ਕੜਾਹੀ ਨੂੰ ਗਰਮ ਕਰਨ ਤੋਂ ਬਾਅਦ। ਪਹਿਲਾਂ ਤੁਸੀਂ ਕੜਾਹੀ ਗਰਮ ਕਰਨੀ ਆ। ਦੇਖੋ ਜੀ, ਇਹਦੇ ਵਿੱਚ ਲਿਖਿਆ ਹੋਇਆ, ਇੱਕ ਕੜਾਹੀ ਨੂੰ ਗਰਮ ਕਰੋ। ਠੀਕ ਹੈ ਜੀ, ਇੱਕ ਕੜਾਹੀ ਨੂੰ ਗਰਮ ਕਰੋ, ਇਹਦੇ ਵਿੱਚ ਤੇਲ ਲਗਾਓ, ਫਿਰ ਕੜਾਹੀ ਵਿੱਚ ਗੁੰਨੀ ਹੋਈ ਸਮੱਗਰੀ ਪਾ ਲਓ। ਕੜਾਹੀ ਨੂੰ ਗਰਮ ਕਰਨਾ ਅਤੇ ਤੇਲ ਲਗਾਉਣਾ, ਸਭ ਤੋਂ ਪਹਿਲਾ ਕੰਮ ਕੀ ਆ? ਕੜਾਹੀ ਨੂੰ ਗਰਮ ਕਰਨਾ ਅਤੇ ਉਹਦੇ ਉੱਤੇ ਤੇਲ ਲਗਾਉਣਾ ਆ ਤੁਸੀਂ। ਇਸ ਲਈ ਇਹਦਾ ਜਿਹੜਾ ਸਹੀ ਜਿਹੜਾ ਹੈਗਾ ਆਪਸ਼ਨ ਹੈਗਾ ਆ ਤੀਸਰੇ ਸਵਾਲ ਦਾ ਸਾਡਾ ਬੀ ਆ, ਵੀ ਕੜਾਹੀ ਜਿਹੜੀ ਗਰਮ ਕੜਾਹੀ, ਪਹਿਲਾਂ ਕੜਾਹੀ ਗਰਮ ਕਰ ਲੈਣੀ ਆ, ਫਿਰ ਉਹਦੇ ਉੱਤੇ ਤੇਲ ਲਗਾਉਣਾ ਆ ਅਤੇ ਫਿਰ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਮੱਗਰੀ ਨੂੰ ਪਾਉਣਾ ਹੈ। ਬੀ ਆਪਸ਼ਨ ਸਹੀ ਹੈ, ਗਰਮ ਕੜਾਹੀ ਨੂੰ ਤੇਲ ਲਗਾਉਣ ਤੋਂ ਬਾਅਦ। ਠੀਕ ਹੈ, ਇਕੱਲੀ ਗਰਮ ਕੜਾਹੀ 'ਚ ਥੋੜ੍ਹੀ ਪਾ ਲਾਂਗੇ, ਉਹ 'ਚ ਤੇਲ ਵੀ ਲਗਾਵਾਂਗੇ। ਚੌਥਾ ਜਿਹੜਾ ਹੈਗਾ ਆ, ਪੈਨ ਕੇਕ ਦੀ ਗੁੰਨੀ ਹੋਈ ਸਮੱਗਰੀ ਵਿੱਚੋਂ ਮੁੱਖ ਸਮੱਗਰੀ ਨੂੰ ਚੁਣੋ। ਮੁੱਖ ਸਮੱਗਰੀ ਇਹਦੇ ਵਿੱਚ ਕਿਹੜੀ ਆ ਕਿ ਮੇਨ ਸਭ ਤੋਂ ਪਹਿਲਾਂ ਚੀਜ਼ ਸਾਨੂੰ ਕੀ ਕੀ ਚਾਹੀਦੀ ਆ? ਲੂਣ ਅਤੇ ਹਲਦੀ ਚਾਹੀਦੀ ਆ, ਹਲਦੀ ਅਤੇ ਪਾਣੀ ਚਾਹੀਦਾ ਆ, ਛੋਲਿਆਂ ਦਾ ਆਟਾ ਅਤੇ ਪਾਣੀ ਚਾਹੀਦਾ ਆ, ਛੋਲਿਆਂ ਦਾ ਆਟਾ ਅਤੇ ਟਮਾਟਰ। ਸਾਨੂੰ ਇਹਨਾਂ ਵਿੱਚੋਂ ਕਿਹੜੀ ਚੀਜ਼ ਜ਼ਿਆਦਾ ਜ਼ਰੂਰੀ ਹੈ? ਠੀਕ ਹੈ ਜੀ, ਹਾਂਜੀ, ਦੇਖੋ ਜੀ, ਇਹਦੇ ਵਿੱਚ ਅਸੀਂ ਕੀ ਪੜ੍ਹਿਆ ਆ, ਕੀ ਕੀ ਸਾਨੂੰ ਇਹਦੇ ਵਿੱਚ ਚਾਹੀਦਾ ਆ।
ਛੋਲਿਆਂ ਦਾ ਆਟਾ ਵੀ ਚਾਹੀਦਾ ਆ। ਸਭ ਤੋਂ ਮੇਨ ਸਮੱਗਰੀ ਤਾਂ ਇਹ ਆ ਕਿ ਛੋਲਿਆਂ ਦਾ ਆਟਾ ਚਾਹੀਦਾ ਆ, ਹਲਦੀ ਚਾਹੀਦੀ ਆ, ਨਮਕ ਚਾਹੀਦਾ। ਜੋ ਵੀ ਮੇਨ ਚੀਜ਼ ਕੀ ਆ? ਛੋਲਿਆਂ ਦਾ ਆਟਾ। ਜੇ ਤਾਂ ਛੋਲਿਆਂ ਦਾ ਆਟਾ ਹੋਊਗਾ ਤਾਂ ਹੀ ਤੁਸੀਂ ਕੁਛ ਬਣਾਉਣ ਦੇ ਕਾਬਿਲ ਹੋਵੋਗੇ, ਠੀਕ ਹੈ। ਛੋਲਿਆਂ ਦਾ ਆਟਾ ਅਤੇ ਪਾਣੀ। ਚੌਥਾ ਜਿਹੜਾ ਹੈਗਾ ਉਹਦਾ ਸੀ ਜਵਾਬ ਸਾਡਾ ਸਹੀ ਹੈ ਕਿ ਛੋਲਿਆਂ ਦਾ ਆਟਾ ਅਤੇ ਪਾਣੀ ਚਾਹੀਦਾ ਆ। ਪੰਜਵਾਂ ਪ੍ਰਸ਼ਨ ਹੈ ਸਾਡਾ, ਪੈਨ ਕੇਕ ਦੇ ਸੁਨਹਿਰੀ ਭੂਰੇ ਹੋਣ ਦਾ ਕੀ ਅਰਥ ਹੈ? ਜਦੋਂ ਪੈਨ ਕੇਕ ਜਿਹੜਾ ਹੈਗਾ, ਜਿਹੜੀ ਅਸੀਂ ਵਿਅੰਜਨ ਬਣਾਇਆ ਆ, ਉਹ ਸੁਨਹਿਰੀ ਰੰਗ ਦਾ ਹੋ ਗਿਆ, ਭੂਰੇ ਰੰਗ ਦਾ ਹੋ ਗਿਆ, ਉਹਦਾ ਕੀ ਮਤਲਬ ਬਣਦਾ ਆ? ਕਹਿੰਦਾ ਇਹ ਦੋਵੇਂ ਪਾਸਿਆਂ ਤੋਂ ਚੰਗੀ ਤਰ੍ਹਾਂ ਪੱਕ ਗਿਆ ਹੈ, ਇਹ ਦੋਵੇਂ ਪਾਸਿਆਂ ਤੋਂ ਸੜ ਗਿਆ ਹੈ, ਸਮੱਗਰੀ ਚੰਗੀ ਤਰ੍ਹਾਂ ਆਪਸ ਵਿੱਚ ਮਿਲ ਗਈ ਹੈ, ਸਮੱਗਰੀ ਵਿੱਚ ਹਲਦੀ ਜ਼ਿਆਦਾ ਹੈ। ਹਾਂਜੀ, ਹੁਣੀ ਅਸੀਂ ਪੜ੍ਹਿਆ ਇਹਦੇ ਵਿੱਚ ਕਹਿੰਦੇ ਕਿ ਪੈਨ ਕੇਕ ਨੂੰ ਦੋਹਾਂ ਪਾਸਿਆਂ ਤੋਂ ਸੁਨਹਿਰੀ ਭੂਰੇ ਹੋਣ ਤੱਕ ਪਕਾਓ। ਮਤਲਬ ਜਦੋਂ ਤੱਕ ਉਹ ਸੁਨਹਿਰੀ ਭੂਰਾ ਨਹੀਂ ਹੁੰਦਾ ਤਦ ਤੱਕ ਪਕਾਉਣਾ ਆ। ਇਹਦਾ ਮਤਲਬ ਇਹ ਹੈਗਾ ਆ ਕਿ ਇਹ ਜਿਹੜਾ ਪੈਨ ਕੇਕ ਹੈ, ਇਹ ਦੋਨੇ ਪਾਸਿਆਂ ਤੋਂ ਚੰਗੀ ਤਰ੍ਹਾਂ ਨਾਲ ਪੱਕ ਗਿਆ ਹੈ। ਠੀਕ ਹੈ ਜੀ। ਹਾਂਜੀ, ਅਗਲਾ ਪੈਰਾ ਹੈ, ਕੀ ਤੁਹਾਨੂੰ ਜੰਕ ਖਾਣਾ ਪਸੰਦ ਹੈ? ਹੇਠ ਦਿੱਤੇ ਪੈਰੇ ਨੂੰ ਤੁਸੀਂ ਪੜ੍ਹਨਾ ਆ ਅਤੇ 6 ਤੋਂ ਲੈ ਕੇ 10 ਤੱਕ ਦੇ ਪ੍ਰਸ਼ਨਾਂ ਦੇ ਉੱਤਰ ਤੁਸੀਂ ਦੇਣੇ ਹਨ। ਕੀ ਤੁਹਾਨੂੰ ਜੰਕ ਭੋਜਨ ਖਾਣਾ ਪਸੰਦ ਹੈ? ਕੀ ਇਹ ਠੀਕ ਹੈ? ਤੁਹਾਨੂੰ ਅਜਿਹਾ ਕਰਨ ਤੋਂ ਪਹਿਲਾਂ ਦੋ ਵਾਰ ਸੋਚਣਾ ਚਾਹੀਦਾ ਹੈ। ਇਸ ਵਿੱਚ ਭਾਵੇਂ ਥੋੜ੍ਹਾ ਪੋਸ਼ਣ ਅਤੇ ਮੋਟਾ ਆਹਾਰ ਹੈ, ਪਰ ਇਸ ਵਿੱਚ ਬਹੁਤ ਸਾਰਾ ਨਮਕ, ਖੰਡ ਅਤੇ ਚਰਬੀ ਵੀ ਹੈ। ਡੂੰਘੇ ਤਲੇ ਹੋਏ ਪਕੌੜੇ ਜਿਵੇਂ ਫਰੈਂਚ ਫਰਾਈਜ਼ ਅਤੇ ਚਿਪਸ ਅਤੇ ਕੇਕ ਵਰਗੇ ਖਾਦ ਪਦਾਰਥ ਸੁਆਦੀ ਹੋ ਸਕਦੇ ਹਨ, ਪਰ ਇਹ ਸਭ ਕਬਾੜ ਹਨ। ਬੇਸ਼ੱਕ ਜੰਕ ਭੋਜਨ ਪ੍ਰਸਿੱਧ ਹਨ ਕਿਉਂਕਿ ਇਹ ਬਹੁਤ ਸਵਾਦ ਹਨ। ਕੌਣ ਇੱਕ ਸੇਬ ਦੀ ਬਜਾਏ ਚਿਪਸ ਖਾਣਾ ਨਹੀਂ ਚਾਹੇਗਾ? ਕੀ ਤੁਹਾਨੂੰ ਇਸ ਨੂੰ ਨਿਯਮਿਤ ਤੌਰ 'ਤੇ ਖਾਣਾ ਚਾਹੀਦਾ ਹੈ? ਨਹੀਂ। ਇਹ ਤੁਹਾਡੇ ਦੰਦਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਅਤੇ ਤੁਹਾਡੀ ਸਿਹਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਹ ਤੁਹਾਨੂੰ ਬਿਮਾਰ, ਕਮਜ਼ੋਰ ਅਤੇ ਥੱਕਿਆ ਮਹਿਸੂਸ ਕਰਵਾ ਸਕਦਾ ਹੈ। ਜੇ ਤੁਸੀਂ ਭੁੱਖੇ ਹੋ ਤਾਂ ਫਲ ਅਤੇ ਸਬਜ਼ੀਆਂ ਖਾਣ ਦੀ ਕੋਸ਼ਿਸ਼ ਕਰੋ, ਜੋ ਤੁਹਾਨੂੰ ਊਰਜਾ ਦਿੰਦੇ ਹਨ ਅਤੇ ਤੁਹਾਨੂੰ ਮਜ਼ਬੂਤ ਬਣਾਉਂਦੇ ਹਨ। ਠੀਕ ਹੈ, ਕਈ ਵਾਰੀ ਕੁਝ ਜੰਕ ਭੋਜਨ ਖਾਧਾ ਜਾਂਦਾ ਹੈ, ਪਰ ਯਾਦ ਰੱਖੋ, ਸਾਡੇ ਸਰੀਰ ਨੂੰ ਬਦਲਣ ਲਈ ਸਿਹਤਮੰਦ ਭੋਜਨ ਦੀ ਜ਼ਰੂਰਤ ਹੁੰਦੀ ਹੈ। ਹਾਂਜੀ, ਹੁਣ ਪ੍ਰਸ਼ਨਾਂ ਦੇ ਉੱਤਰ ਅਸੀਂ ਦੇਣੇ ਹਨ। ਪਹਿਲਾ, ਹੇਠਾਂ ਦਿੱਤੇ ਵਿੱਚੋਂ ਕਿਹੜਾ ਜੰਕ ਭੋਜਨ ਦਾ ਨਕਾਰਾਤਮਕ ਪ੍ਰਭਾਵ ਹੈ, ਜਿਵੇਂ ਕਿ ਪੈਰੇ ਵਿੱਚ ਦੱਸਿਆ ਗਿਆ ਹੈ? ਨਕਾਰਾਤਮਕ ਮਤਲਬ ਨੈਗੇਟਿਵ ਇਫੈਕਟ ਪੈਂਦਾ ਹੈ, ਮਾੜਾ ਪ੍ਰਭਾਵ ਪੈਂਦਾ ਹੈ। ਇਹ ਊਰਜਾ ਦੇ ਪੱਧਰ ਨੂੰ ਵਧਾ ਸਕਦਾ ਹੈ, ਇਹ ਤੁਹਾਡੇ ਦੰਦਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਇਹ ਤੁਹਾਨੂੰ ਖੁਸ਼ ਮਹਿਸੂਸ ਕਰਾ ਸਕਦਾ ਹੈ, ਇਹ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ।
ਠੀਕ ਹੈ ਜੀ, ਜੰਕ ਭੋਜਨ ਜਿਹੜਾ ਹੈਗਾ ਆ ਉਹ ਕੀ ਹੈਗਾ ਆ? ਦੇਖੋ ਜੀ, ਆ ਪੈਰੇ ਦੇ ਵਿੱਚ ਅਸੀਂ ਪੜ੍ਹਿਆ ਕਿ ਜਿਹੜਾ ਜੰਕ ਭੋਜਨ ਹੈਗਾ ਆ, ਇਹ ਤੁਹਾਡੇ ਦੰਦਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਇਹਦਾ ਸਹੀ ਆਪਸ਼ਨ ਜਿਹੜਾ ਹੈਗਾ ਸਾਡਾ ਹੈ ਦੂਸਰਾ ਬੀ, ਇਹ ਤੁਹਾਡੇ ਦੰਦਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਜੰਕ ਭੋਜਨ ਵਿੱਚ ਕਿਹੜੀਆਂ ਸਮੱਗਰੀਆਂ ਨੂੰ ਹਾਨੀਕਾਰਕ ਮੰਨਿਆ ਜਾਂਦਾ ਹੈ? ਕਿ ਜਦੋਂ ਜਿਹੜਾ ਜੰਕ ਭੋਜਨ ਹੁੰਦਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਇੱਦਾਂ ਦੀਆਂ ਆ ਜਿਹੜੀਆਂ ਹਾਨੀਕਾਰਕ ਹਨ? ਨਮਕ ਅਤੇ ਚਰਬੀ, ਨਮਕ ਅਤੇ ਮੋਟਾ ਆਹਾਰ, ਖੰਡ ਅਤੇ ਪ੍ਰੋਟੀਨ, ਪ੍ਰੋਟੀਨ ਅਤੇ ਮੋਟਾ ਆਹਾਰ। ਦੇਖੋ ਜੀ, ਪੈਰੇ ਵਿੱਚ ਅਸੀਂ ਪੜ੍ਹਿਆ ਕਿ ਇਸ ਵਿੱਚ ਕੀ ਆ, ਬਹੁਤ ਸਾਰਾ ਨਮਕ, ਖੰਡ ਅਤੇ ਚਰਬੀ ਵੀ ਹੈ। ਬਹੁਤ ਸਾਰਾ ਨਮਕ ਆ, ਖੰਡ ਆ ਅਤੇ ਚਰਬੀ ਆ। ਠੀਕ ਹੈ ਜੀ, ਕੀ ਕੀ ਇਹਦੇ ਵਿੱਚ ਹੈਗਾ ਆ ਜੰਕ ਭੋਜਨ ਦੇ ਵਿੱਚ? ਜਿਹੜੀਆਂ ਚੀਜ਼ਾਂ ਸਾਨੂੰ ਨੁਕਸਾਨ ਪਹੁੰਚਾਉਂਦੀਆਂ ਹਨ, ਉਹ ਹੈਗਾ ਆ ਨਮਕ ਅਤੇ ਚਰਬੀ। ਇਹ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਹਨ, ਦੋ ਚੀਜ਼ਾਂ। ਅਗਲਾ ਪ੍ਰਸ਼ਨ, ਪੈਰੇ ਅਨੁਸਾਰ ਜੰਕ ਭੋਜਨ ਬਾਰੇ ਕਿਹੜਾ ਕਥਨ ਸਹੀ ਹੈ? ਲੋਕ ਨਿਯਮਿਤ ਤੌਰ 'ਤੇ ਜੰਕ ਭੋਜਨ ਨਹੀਂ ਖਾਂਦੇ ਹਨ। ਜੰਕ ਭੋਜਨ ਕੇਵਲ ਬੱਚਿਆਂ ਵਿੱਚ ਹੀ ਮਸ਼ਹੂਰ ਹੈ। ਜੰਕ ਭੋਜਨ ਫਲਾਂ ਅਤੇ ਸਬਜ਼ੀਆਂ ਨਾਲੋਂ ਸਿਹਤਮੰਦ ਹੁੰਦਾ ਹੈ। ਜੰਕ ਭੋਜਨ ਆਪਣੇ ਸਵਾਦ ਕਾਰਨ ਪ੍ਰਸਿੱਧ ਹੈ। ਠੀਕ ਹੈ ਜੀ, ਇਹਦੇ ਵਿੱਚੋਂ ਕਿਹੜਾ ਕਥਨ ਇਹਦੇ ਵਿੱਚ ਸਹੀ ਮੰਨਿਆ ਜਾਂਦਾ ਹੈਗਾ ਆ? ਇਹ ਕਾਹਦੇ ਲਈ ਮਸ਼ਹੂਰ ਹੈਗਾ ਆ? ਕਹਿੰਦੇ ਆ ਦੇਖੋ ਜੀ, ਕਹਿੰਦੇ ਜੰਕ ਭੋਜਨ ਜਿਹੜਾ ਹੈਗਾ ਆ ਪ੍ਰਸਿੱਧ ਹਨ ਕਿਉਂਕਿ ਇਹ ਬਹੁਤ ਸਵਾਦ ਹਨ। ਜੰਕ ਭੋਜਨ ਕੀ ਹੁੰਦਾ ਆ? ਸਵਾਦ ਸਾਨੂੰ ਲੱਗਦਾ ਹੈ, ਇਸ ਕਾਰਨ ਇਹ ਮਸ਼ਹੂਰ ਹੈਗਾ ਆ ਜਾਂ ਪ੍ਰਸਿੱਧ ਹੈ, ਮਸ਼ਹੂਰ ਹੈ, ਇੱਕੋ ਹੀ ਗੱਲ ਆ। ਦੇਖੋ ਜੀ, ਇਹਦਾ ਆਪਸ਼ਨ ਨੰਬਰ ਹੈਗਾ ਬੀ, ਜੰਕ ਭੋਜਨ ਕੇ ਸੋਰੀ ਡੀ, ਜੰਕ ਭੋਜਨ ਜਿਹੜਾ ਹੈਗਾ ਆ ਉਹ ਆਪਣੇ ਸਵਾਦ ਕਾਰਨ ਪ੍ਰਸਿੱਧ ਹੈ। ਅਗਲਾ ਪ੍ਰਸ਼ਨ ਹੈ, ਪੈਰੇ ਵਿੱਚ ਜ਼ਿਕਰ ਕੀਤੀ ਇੱਕ ਸਿਫਾਰਸ਼ ਚੁਣੋ। ਯਕੀਨੀ ਬਣਾਓ ਕਿ ਤੁਸੀਂ ਨਿਯਮਿਤ ਤੌਰ 'ਤੇ ਜੰਕ ਭੋਜਨ ਖਾਂਦੇ ਹੋ। ਜੰਕ ਭੋਜਨ ਦਾ ਕਿਸੇ ਵੀ ਕੀਮਤ 'ਤੇ ਪਰਹੇਜ਼ ਕਰਨਾ ਚਾਹੀਦਾ ਹੈ। ਕਦੇ ਕਦਾਈ ਜੰਕ ਭੋਜਨ ਖਾਣਾ ਮਨਜ਼ੂਰ ਕੀਤਾ ਜਾ ਸਕਦਾ ਹੈ। ਹਮੇਸ਼ਾ ਸਿਹਤਮੰਦ ਭੋਜਨ ਦੇ ਨਾਲ ਹੀ ਜੰਕ ਭੋਜਨ ਖਾਓ। ਕਹਿੰਦੇ ਕਿ ਜਿਹੜਾ ਜੰਕ ਭੋਜਨ ਆ ਉਹ ਕਦੋਂ ਖਾਣਾ ਚਾਹੀਦਾ ਹੈ? ਕਹਿੰਦੇ ਜਿਹੜਾ ਜੰਕ ਭੋਜਨ ਹੈਗਾ ਆ ਤੁਹਾਨੂੰ ਕੀ ਆ, ਖਾਣਾ ਚਾਹੀਦਾ ਹੈ, ਪਰ ਘੱਟ ਖਾਣਾ ਚਾਹੀਦਾ ਹੈ ਨਾ। ਕਈ ਵਾਰ ਜੰਕ ਭੋਜਨ ਖਾਧਾ ਜਾਂਦਾ ਹੈ, ਵੀ ਕਈ ਵਾਰੀ ਅਸੀਂ ਖਾ ਸਕਦੇ ਹਾਂ। ਕਹਿੰਦੇ ਕਿ ਕਦੇ ਕਦਾਈ ਜਿਹੜਾ ਹੈਗਾ ਆ ਉਹ ਜੰਕ ਭੋਜਨ ਖਾਣਾ ਮਨਜ਼ੂਰ ਕੀਤਾ ਜਾ ਸਕਦਾ, ਵੀ ਕਿਤੇ ਕਿਤੇ ਖਾ ਲਓ, ਹਮੇਸ਼ਾ ਨਹੀਂ ਖਾਣਾ। ਅਗਲਾ ਪ੍ਰਸ਼ਨ ਹੈ, ਇਸ ਪੈਰੇ ਲਈ ਇੱਕ ਢੁਕਵਾਂ ਸਿਰਲੇਖ ਲਿਖੋ। ਸਵਾਦ ਅਤੇ ਸਿਹਤਮੰਦ ਜੰਕ ਭੋਜਨ, ਜੰਕ ਭੋਜਨ ਦੋਸ਼ ਦਾ ਦੁਸ਼ਮਣ, ਘਰ ਵਿੱਚ ਜੰਕ ਭੋਜਨ ਬਣਾਉਣਾ, ਭੁੱਖ ਲੱਗ ਰਹੀ ਹੈ, ਜੰਕ ਭੋਜਨ ਖਾਓ। ਇਹਦੇ ਵਿੱਚੋਂ ਇਹ ਜਿਹੜਾ ਸਿਰਲੇਖ ਦਾ ਮਤਲਬ ਹੈ ਕਿ ਇਹਦਾ ਹੈਡਿੰਗ ਦੱਸੋ, ਇਸ ਪੈਰੇ ਦਾ ਨਾਮ ਕੀ ਰੱਖਿਆ ਜਾ ਸਕਦਾ ਆ।
ਇਹਦਾ ਨਾਮ ਰੱਖਿਆ ਜਾ ਸਕਦਾ ਹੈ। ਇਹਦੇ ਵਿੱਚ ਸਾਨੂੰ ਜੰਕ ਭੋਜਨ ਦੇ ਬਾਰੇ 'ਚ ਦੱਸਿਆ ਗਿਆ ਵੀ ਉਹ ਸਾਡਾ ਦੋਸਤ ਕਿੱਦਾਂ ਹੈ ਅਤੇ ਸਾਡਾ ਦੁਸ਼ਮਣ ਕਿੱਦਾਂ ਹੈ ਨਾ। ਇਹ ਬੀ ਇਹਦਾ ਆਨਸਰ ਸਹੀ ਆ। ਅਗਲਾ ਪ੍ਰਸ਼ਨ ਪੈਰਾ ਹੈ, ਹੇਠਾਂ ਦਿੱਤੇ ਗਏ ਪੈਰੇ ਨੂੰ ਪੜ੍ਹੋ ਅਤੇ 11 ਤੋਂ 15 ਤੱਕ ਦੇ ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਪੈਰਾ ਪੜ੍ਹਦੇ ਹਾਂ ਆਪਾਂ ਪਿਆਰੇ ਬੱਚਿਓ। 13 ਸਾਲ ਦੀ ਬੱਚੀ ਹੈ ਇੱਕ ਜੈਸਮਿਨ ਦੀ ਡਾਇਰੀ ਐਂਟਰੀ। ਇੱਕ 13 ਸਾਲ ਦੀ ਬੱਚੀ ਹੈ ਜਿਹਦਾ ਨਾਮ ਜੈਸਮਿਨ ਹੈ। ਉਸਨੇ ਆਪਣੀ ਡਾਇਰੀ ਦੇ ਵਿੱਚ ਕੁਝ ਲਿਖਿਆ ਹੈ, ਉਹ ਜਿਹੜੇ ਹੈਗੇ ਆ ਅਸੀਂ ਪੜ੍ਹਦੇ ਹਾਂ। ਪਿਆਰੀ ਡਾਇਰੀ, ਮੈਂ ਅੱਜ ਸੱਚਮੁੱਚ ਥੱਕ ਗਈ ਹਾਂ। ਅੱਜ ਸਾਡਾ ਸਕੂਲ ਵਿੱਚ ਇੱਕ ਦਿਲਚਸਪ ਦਿਨ ਸੀ। ਇਹ ਬਿਨਾਂ ਕਿਤਾਬਾਂ ਸਕੂਲ ਵਾਲਾ ਦਿਨ ਸੀ। ਕੋਈ ਕਿਤਾਬਾਂ ਨਹੀਂ ਅਤੇ ਬਹੁਤ ਸਾਰੀਆਂ ਮਜ਼ੇਦਾਰ ਗਤੀਵਿਧੀਆਂ ਸਨ। ਅਸੀਂ ਸਕੂਲ ਦੇ ਬਗੀਚੇ ਵਿੱਚ ਕੰਮ ਕੀਤਾ ਅਤੇ ਪੌਦਿਆਂ ਦੀ ਦੇਖਭਾਲ ਕੀਤੀ। ਮੇਰੇ ਅਧਿਆਪਕ ਹਰ ਕਿਸੇ ਨੂੰ ਸਬਜ਼ੀਆਂ ਅਤੇ ਫਲ ਖਰੀਦਣ ਲਈ ਨੇੜੇ ਦੀ ਮੰਡੀ ਵਿੱਚ ਲੈ ਗਏ। ਖਰੀਦਣ ਲਈ ਵੱਖ-ਵੱਖ ਚੀਜ਼ਾਂ ਦੀ ਚੋਣ ਕਰਨਾ ਬਹੁਤ ਮਜ਼ੇਦਾਰ ਸੀ। ਠੀਕ ਹੈ ਜੀ। ਉਹਨਾਂ ਸਬਜ਼ੀਆਂ ਅਤੇ ਫਲਾਂ ਦੀ ਵਰਤੋਂ ਕਰਕੇ ਅਸੀਂ ਸਲਾਦ ਬਣਾਇਆ। ਇਹ ਬਹੁਤ ਸਵਾਦ ਸੀ। ਮੈਂ ਆਪਣੀ ਦਾਦੀ ਲਈ ਕੁਝ ਸਲਾਦ ਘਰ ਵੀ ਲਿਆਈ। ਦੁਪਹਿਰ ਨੂੰ ਅਸੀਂ ਕੁਝ ਗੱਤੇ ਦੀਆਂ ਖੇਡਾਂ ਅਤੇ ਸਰੀਰਕ ਖੇਡਾਂ ਖੇਡੀਆਂ। ਮੈਂ ਜਿੱਤੀ ਨਹੀਂ, ਪਰ ਕੋਈ ਗੱਲ ਨਹੀਂ। ਮੈਂ ਆਪਣੇ ਦੋਸਤਾਂ ਅਤੇ ਅਧਿਆਪਕਾਂ ਨਾਲ ਬਹੁਤ ਵਧੀਆ ਸਮਾਂ ਬਿਤਾਇਆ। ਮੈਂ ਯਕੀਨੀ ਤੌਰ 'ਤੇ ਇਹ ਦੁਬਾਰਾ ਕਰਨਾ ਚਾਹੁੰਦੀ ਹਾਂ। ਹੁਣ ਅਸੀਂ ਪੜ੍ਹਨੇ ਹਨ ਪ੍ਰਸ਼ਨ ਅਤੇ ਪ੍ਰਸ਼ਨਾਂ ਦੇ ਦੇਣੇ ਹਨ ਉੱਤਰ। ਆਓ ਜੀ, ਪਹਿਲਾ ਪ੍ਰਸ਼ਨ, ਜੈਸਮਿਨ ਨੇ ਬਿਨਾਂ ਕਿਤਾਬਾਂ ਸਕੂਲ ਵਾਲੇ ਦਿਨ ਦੁਪਹਿਰ ਨੂੰ ਕੀ ਕੀਤਾ? ਪੌਦਿਆਂ ਦੀ ਦੇਖਭਾਲ ਕੀਤੀ, ਗੱਤੇ ਦੀਆਂ ਖੇਡਾਂ ਖੇਡੀਆਂ, ਸਕੂਲ ਦੀ ਕੰਧ ਨੂੰ ਪੇਂਟ ਕੀਤਾ, ਸਲਾਦ ਬਣਾਇਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ? ਦੇਖੋ ਜੀ, ਕਹਿੰਦੇ ਕਿ ਬਿਨਾਂ ਕਿਤਾਬਾਂ ਵਾਲਾ ਸਕੂਲ ਵੀ ਉਸ ਦਿਨ ਕਿਤਾਬਾਂ ਨਹੀਂ ਲੈ ਕੇ ਜਾਣੀਆਂ ਸੀਗੀਆਂ। ਉਹਨਾਂ ਨੇ ਕੀ ਕੀਤਾ ਹੈਗਾ ਆ? ਬਿਨਾਂ ਕਿਤਾਬਾਂ ਵਾਲੇ ਸਕੂਲ ਦੇ ਬਗੀਚੇ ਵਿੱਚ ਕੰਮ ਕੀਤਾ ਅਤੇ ਪੌਦਿਆਂ ਦੀ ਦੇਖਭਾਲ ਕੀਤੀ। ਅਤੇ ਪਹਿਲਾ ਜਿਹੜਾ ਇਹਦਾ ਆਨਸਰ ਹੈਗਾ ਆ, ਇਹਦਾ ਹੈਗਾ ਇਹ ਸਹੀ ਆ, ਪੌਦਿਆਂ ਦੀ ਦੇਖਭਾਲ ਕੀਤੀ। ਅਗਲਾ ਪ੍ਰਸ਼ਨ ਹੈ, ਹਰ ਕਿਸੇ ਨੇ ਜੋ ਫਲ ਅਤੇ ਸਬਜ਼ੀਆਂ ਖਰੀਦੇ, ਜੋ ਸਬਜ਼ੀਆਂ ਅਤੇ ਫਲ ਖਰੀਦੇ, ਉਹਨਾਂ ਨਾਲ ਕੀ ਕੀਤਾ? ਕੁਝ ਖਾਣ ਲਈ ਬਣਾਇਆ, ਕੁਝ ਪੀਣ ਲਈ ਬਣਾਇਆ, ਸਕੂਲ ਵਿਖੇ ਬੀਜੇ, ਉਹਨਾਂ ਨੂੰ ਘਰ ਲੈ ਗਏ। ਹਾਂਜੀ, ਜਿਹੜੀਆਂ ਫਲ ਅਤੇ ਸਬਜ਼ੀਆਂ ਖਰੀਦੀਆਂ ਸੀਗੀਆਂ, ਉਹਨਾਂ ਨਾਲ ਕੀ ਬਣਾਇਆ? ਕਹਿੰਦੇ ਨਾ ਉਹਨਾਂ ਦੀ ਵਰਤੋਂ ਕਰਕੇ ਉਹਨਾਂ ਨੇ ਸਲਾਦ ਬਣਾਇਆ ਸੀਗਾ। ਜਿਹੜਾ ਸਲਾਦ ਬਣਾਇਆ ਸੀਗਾ, ਇਹ ਕਾਹਦੇ ਕੰਮ ਆਉਂਦਾ ਹੈਗਾ? ਦੱਸੋ ਜੀ। ਜਿਹੜਾ ਸਲਾਦ ਬਣਾਇਆ ਉਹ ਕਾਹਦੇ ਕੰਮ ਆਉਂਦਾ ਆ? ਖਾਣ ਦੇ ਕੰਮ ਆਉਂਦਾ ਆ, ਪੀਣ ਦੇ ਕੰਮ ਆਉਂਦਾ ਆ? ਹਾਂਜੀ, ਕਾਹਦੇ ਕੰਮ ਆਉਂਦਾ ਆ? ਕੁਝ ਖਾਣ ਲਈ ਬਣਾਇਆ, ਕੁਝ ਪੀਣ ਲਈ ਬਣਾਇਆ, ਸਕੂਲ ਵਿਖੇ ਬੀਜੇ, ਕੁਝ ਖਾਣ ਲਈ ਬਣਾਇਆ। ਬਣਾਉਣ ਦਾ ਮਤਲਬ ਉਹਨਾਂ ਨੇ ਸਲਾਦ ਜਿਹੜਾ ਹੈਗਾ ਸੀਗਾ ਬਣਾਇਆ ਸੀਗਾ, ਕੁਝ ਖਾਣ ਲਈ ਬਣਾਇਆ। ਕਿਹੜਾ ਵਾਕ ਜੈਸਮਿਨ ਦੇ ਦਿਨ ਦਾ ਸਭ ਤੋਂ ਵਧੀਆ ਵਰਣਨ ਕਰਦਾ ਹੈ? ਉਸ ਨੂੰ ਸਕੂਲ ਦੇ ਬਗੀਚੇ ਵਿੱਚ ਕੰਮ ਕਰਨਾ ਪਸੰਦ ਨਹੀਂ ਸੀ। ਉਸ ਨੇ ਮਜ਼ੇਦਾਰ ਗਤੀਵਿਧੀਆਂ ਦੇ ਇੱਕ ਦਿਨ ਦਾ ਆਨੰਦ ਮਾਣਿਆ। ਉਸ ਨੇ ਕੁਝ ਗੱਤੇ ਦੀਆਂ ਖੇਡਾਂ ਖੇਡਣਾ ਸਿੱਖ ਲਿਆ। ਉਹ ਬਿਨਾਂ ਕਿਤਾਬਾਂ ਸਕੂਲ ਵਾਲੇ ਦਿਨ ਪਰੇਸ਼ਾਨ ਸੀ। ਹਾਂਜੀ, ਇਹਦੇ ਵਿੱਚ ਅਸੀਂ ਦੇਖਿਆ, ਕਹਿੰਦਾ ਉਹਨਾਂ ਨੇ ਕੀ ਕੀਤਾ ਕਿ ਮਜ਼ੇਦਾਰ ਗਤੀਵਿਧੀਆਂ ਜਿਹੜੀਆਂ ਹੈਗੀਆਂ ਕੀਤੀਆਂ, ਬਹੁਤ ਸਾਰੀਆਂ ਮਜ਼ੇਦਾਰ ਗਤੀਵਿਧੀਆਂ ਕੀਤੀਆਂ ਸੀਗੀਆਂ, ਜਿਹਦਾ ਨਾਲ ਉਹਨੂੰ ਵਧੀਆ ਲੱਗਾ ਸੀਗਾ। ਹਾਂਜੀ, ਇਹਦਾ ਸਹੀ ਜਵਾਬ ਹੈ ਸਾਡਾ, ਉਸ ਨੇ ਮਜ਼ੇਦਾਰ ਗਤੀਵਿਧੀਆਂ ਦੇ ਇੱਕ ਦਿਨ ਦਾ ਆਨੰਦ ਮਾਣਿਆ, ਬੀ ਆਪਸ਼ਨ। ਜੈਸਮਿਨ ਡਾਇਰੀ ਕਿਉਂ ਲਿਖਦੀ ਹੈ? ਅਗਲਾ ਸਾਡਾ ਪ੍ਰਸ਼ਨ ਹੈ, ਸਕੂਲ ਵਿੱਚ ਬਣੇ ਸਲਾਦ ਦਾ ਨੁਸਖਾ ਸਾਂਝਣ ਕਰਨ ਲਈ, ਸਕੂਲ ਵਿੱਚ ਖੇਡਾਂ ਹਾਰਨ ਦੀ ਸ਼ਿਕਾਇਤ ਕਰਨ ਲਈ, ਪੌਦਿਆਂ ਦੀ ਦੇਖਭਾਲ ਕਿਵੇਂ ਕਰਨੀ ਹੈ ਇਹ ਵਰਣਨ ਕਰਨ ਲਈ, ਜਾਂ ਫਿਰ ਬਿਨਾਂ ਕਿਤਾਬਾਂ ਸਕੂਲ ਵਾਲੇ ਦਿਨ ਉਸ ਦੇ ਅਨੁਭਵ ਨੂੰ ਯਾਦ ਕਰਨ ਲਈ। ਇਹਦੇ ਵਿੱਚ ਸਾਰੀ ਗੱਲ ਕਿਹੜੀ ਕੀਤੀ ਗਈ ਹੈਗੀ ਆ? ਉਹਨੇ ਕਾਹਦੇ ਲਿਖਿਆ ਇਹਦੇ ਵਿੱਚ? ਬਿਨਾਂ ਕਿਤਾਬਾਂ ਵਾਲਾ ਦਿਨ ਜਿਹੜਾ ਸੀਗਾ ਸਕੂਲ ਦਾ, ਉਹਦਾ ਇਹਨੇ ਇਸ ਡਾਇਰੀ ਦੇ ਵਿੱਚ ਵਰਣਨ ਜਿਹੜਾ ਹੈਗਾ ਆ ਕੀਤਾ ਹੈ। ਇਸ ਲਈ ਇਹਦਾ ਸਹੀ ਆਪਸ਼ਨ ਹੈ ਬਿਨਾਂ, ਚੌਥਾ ਆਪਸ਼ਨ ਸਹੀ ਹੈ, ਬਿਨਾਂ ਕਿਤਾਬਾਂ ਵਾਲੇ, ਹਾਂਜੀ, ਬਿਨਾਂ ਕਿਤਾਬਾਂ ਸਕੂਲ ਵਾਲੇ ਦਿਨ ਉਸ ਦੇ ਅਨੁਭਵ ਨੂੰ ਯਾਦ ਕਰਨ ਲਈ। 15ਵਾਂ ਪ੍ਰਸ਼ਨ, ਪ੍ਰਸ਼ਨ ਨੰਬਰ 15, ਜੈਸਮਿਨ, ਪੈਰੇ ਦੇ ਆਧਾਰ 'ਤੇ ਸਹੀ ਕਥਨ ਦੀ ਚੋਣ ਕਰੋ। ਜੈਸਮਿਨ ਦੀ ਮਨਪਸੰਦ ਗਤੀਵਿਧੀ ਸਕੂਲ ਵਿੱਚ ਪੌਦਿਆਂ ਦੀ ਦੇਖਭਾਲ ਕਰਨਾ ਹੈ। ਜੈਸਮਿਨ ਦੁਬਾਰਾ ਬਿਨਾਂ ਕਿਤਾਬਾਂ ਸਕੂਲ ਵਿੱਚ ਹਿੱਸਾ ਲੈਣਾ ਪਸੰਦ ਕਰੇਗੀ। ਜੈਸਮਿਨ ਸਕੂਲ ਵਿੱਚ ਫਲ ਅਤੇ ਸਬਜ਼ੀਆਂ ਖਾਣਾ ਪਸੰਦ ਨਹੀਂ ਕਰਦੀ ਹੈ। ਜੈਸਮਿਨ ਬਿਨਾਂ ਕਿਤਾਬਾਂ ਸਕੂਲ ਵਿੱਚ ਹਿੱਸਾ ਲੈਣ ਨੂੰ ਨਫ਼ਰਤ ਕਰੇਗੀ। ਦੇਖੋ ਜੀ, ਪੈਰੇ ਦੇ ਵਿੱਚ ਅਸੀਂ ਹੁਣੇ ਪੜ੍ਹਿਆ, ਕਹਿੰਦਾ ਕਿ ਮੈਂ ਕਹਿੰਦੀ ਕਿ ਯਕੀਨੀ ਤੌਰ 'ਤੇ ਦੁਬਾਰਾ ਕਰਨਾ ਚਾਹੁੰਦੀ ਹਾਂ। ਦੁਬਾਰਾ ਜਿਹੜਾ ਉਹ ਚਾਹੁੰਦੀ ਆ ਕਿ ਹਾਂਜੀ ਵੀ ਇਹ ਵਾਲਾ ਜਿਹੜਾ ਦਿਨ ਦੁਬਾਰਾ ਆਉਣਾ ਚਾਹੀਦਾ ਆ। ਜੈਸਮਿਨ ਜਿਹੜੀ ਹੈਗੀ ਆ, ਉਹ ਬਿਨਾਂ ਕਿਤਾਬਾਂ ਸਕੂਲ ਵਿੱਚ ਹਿੱਸਾ ਲੈਣਾ ਪਸੰਦ ਕਰੇਗੀ। ਬਹੁਤ ਬਹੁਤ ਧੰਨਵਾਦ ਜੀ।